ਜਦੋਂ ਨਹਿਰੀ ਪਾਣੀ ਖੇਤਾਂ 'ਚ ਪਹੁੰਚ ਰਿਹਾ ਹੈ, ਜਦੋਂ ਹੁਣ ਇਹ ਵੱਧ ਗਿਆ, ਸੱਤਰ ਪਰਸੈਂਟ ਦੇ ਨੇੜੇ ਹੋ ਗਿਆ, ਤਾਂ ਸਾਡਾ ਛੇ ਐਸੇ ਅਕਤੂਬਰ 'ਚ ਹੀ ਸਾਡਾ ਛੇ ਸਾਢੇ ਛੇ ਲੱਖ ਟਿਊਬਵੈੱਲ ਬੰਦ ਹੋ ਜਾਊਗਾ। ਹੁਣ ਚੌਦਾਂ ਲੱਖ ਟਿਊਬਵੈੱਲ ਨੇ, ਸਾਢੇ ਛੇ ਲੱਖ ਟਿਊਬਵੈੱਲ ਬੰਦ ਹੋ ਜਾਣਗੇ। ਉਹਦੇ ਨਾਲ ਜਿਹੜੀ ਬਿਜਲੀ ਦੀ ਸਬਸਿਡੀ ਦਿੰਦੇ ਆ, ਲਗਭਗ ਛੇ ਹਜ਼ਾਰ ਕਰੋੜ ਤੋਂ ਵੱਧ ਉਹ ਸਬਸਿਡੀ ਬਚ ਜਾਊਗੀ। ਬਵੰਜਾ ਸੌ ਤੇ ਪਚਵੰਜਾ ਸੌ ਕਰੋੜ ਦੇ ਨੇੜੇ ਖਰਚਾ ਆਊਗਾ, ਬਚੂਗਾ ਛੇ ਹਜ਼ਾਰ, ਬਵੰਜਾ ਪਚਵੰਜਾ ਸੌ ਕਰੋੜ ਰੁਪਏ ਖਰਚਾ ਆਊਗਾ। ਉਹਦੇ ਨਾਲ ਸਭ ਤੋਂ ਪਹਿਲਾਂ ਸਾਡੀਆਂ ਮਾਵਾਂ ਭੈਣਾਂ ਨੂੰ ਜਿਹੜਾ ਹਜ਼ਾਰ ਰੁਪਏ ਵਾਲੀ ਗਾਰੰਟੀ ਆ, ਉਹ ਪੂਰੀ ਕਰੂੰਗਾ। ਜਿਵੇਂ ਬਿਜਲੀ ਦਾ ਬਿੱਲ ਹੈ, ਹਰ ਵਾਰ ਸਿਆਲ ਹੋਵੇ ਗਰਮੀ ਹੋਵੇ ਜ਼ੀਰੋ ਆਉਂਦਾ ਹੈ, ਕਿਉਂਕਿ ਅਸੀਂ ਇਹ ਸਕੀਮ ਉਸ ਕਰਕੇ ਚਲਾਈ ਕਿ ਦੁਬਾਰੇ ਬੰਦ ਨਹੀਂ ਕਰਨੀ, ਕੋਈ ਲੋਲੀਪੌਪ ਨਹੀਂ ਦੇਣਾ ਅਸੀਂ। ਅਕਾਲੀ ਦਲ ਨੂੰ ਬੰਦੇ ਨਹੀਂ ਲੱਭ ਰਹੇ ਤੇਰਾਂ, ਕਾਂਗਰਸ ਵਾਲਿਆਂ ਦੇ ਬੰਦੇ ਪੂਰੇ ਨਹੀਂ ਹੋ ਰਹੇ, ਜੇ ਪੂਰੇ ਹੋ ਗਏ ਨਾਲ ਉਹਦੇ ਬੰਦਾ ਨਹੀਂ ਤੁਰ ਰਿਹਾ ਕੋਈ। ਉਹ ਕਿਤੋਂ ਵਾਲਾ ਕਿੱਥੇ ਮਾਰਿਆ, ਕਿਤੋਂ ਵਾਲਾ ਕਿੱਥੇ ਮਾਰਿਆ।
ਤਾਂ ਬਿਲਕੁਲ ਜੀ, ਲੋਕ ਸਭਾ ਹਲਕਾ ਫਤਿਹਗੜ੍ਹ ਸਾਹਿਬ ਦੇ ਸਮਰਾਲਾ ਦੇ ਵਿੱਚ ਆਮ ਆਦਮੀ ਪਾਰਟੀ ਦੇ ਉਮੀਦਵਾਰ ਗੁਰਪ੍ਰੀਤ ਸਿੰਘ ਜੀਪੀ ਉਹਨਾਂ ਦੇ ਲਈ ਇੱਕ ਰੋਡ ਸ਼ੋਅ ਕਰਨ ਦੇ ਲਈ ਮੁੱਖ ਮੰਤਰੀ ਪੰਜਾਬ ਭਗਵੰਤ ਸਿੰਘ ਮਾਨ ਪਹੁੰਚੇ ਸੀ, ਜਿਨ੍ਹਾਂ ਨੇ ਕਿਹਾ ਕਿ ਪੰਜਾਬ ਦੇ ਵਿੱਚ ਜਿਹੜਾ ਔਰਤਾਂ ਨੂੰ ਇੱਕ ਇੱਕ ਹਜ਼ਾਰ ਰੁਪਇਆ ਉਹ ਜਲਦੀ ਦਿੱਤਾ ਜਾਊਗਾ ਅ, ਚੋਣਾਂ ਤੋਂ ਬਾਅਦ। ਤੇ ਜੇ ਗੱਲ ਕਰੀਏ, ਉਹਨਾਂ ਨੇ ਆਪਣਾ ਜਿਹੜਾ ਨਾਰਾ ਦਿੱਤਾ ਗਿਆ ਆਮ ਆਦਮੀ ਪਾਰਟੀ ਦਾ ਤੇਰਾਂ ਜ਼ੀਰੋ ਦਾ, ਉਹਨਾਂ ਨੇ ਕਿਹਾ ਕਿ ਆਉਣ ਵਾਲੀ ਇੱਕ ਤਰੀਕ ਨੂੰ ਪੰਜਾਬ ਦੇ ਵਿੱਚ ਤੇਰਾਂ ਦੀਆਂ ਤੇਰਾਂ ਸੀਟਾਂ ਨੇ ਜਿਹੜੀਆਂ ਉਹ ਆਮ ਆਦਮੀ ਪਾਰਟੀ ਜਿੱਤ ਕੇ ਪੰਜਾਬ ਦੇ ਵਿੱਚੋਂ ਜਾਊਗੀ। ਤੇ ਅਜਿਹੇ ਜਿਹੜਾ ਪਿਆਰ ਹੈ ਲੋਕਾਂ ਦਾ, ਬਹੁਤ ਪਿਆਰ ਹੈ ਜਿਹੜਾ ਰੋਡ ਸ਼ੋਅ ਨੂੰ ਦਿੱਤਾ ਗਿਆ।
ਸੋ ਵੀਰੋ, ਮੈਨੂੰ ਹੁਣ ਬੋਲਣ ਦੀ ਘੱਟ ਲੋੜ ਹੈ ਕਿਉਂਕਿ ਤੁਸੀਂ ਆਪ ਬੋਲਣ ਲੱਗੇ। ਔਰ ਆਪਾਂ ਪੰਜਾਬ ਨੂੰ ਸਿਰਫ ਦੋ ਸਾਲਾਂ ਦੇ ਵਿੱਚ ਪਟੜੀ ਤੇ ਚੜਾ ਰੱਖਿਆ ਹੈ। ਹੁਣ ਇਹਦੇ ਰੰਗ, ਪੰਜਾਬ ਦੇ ਰੰਗਲੇ ਪੰਜਾਬ ਦੇ ਰੰਗ ਭਰਨੇ ਬਾਕੀ ਹੈ, ਰੰਗ ਹੁਣ ਹੌਲੀ ਹੌਲੀ ਨਜ਼ਰ ਵੀ ਆਉਣ ਲੱਗ ਗਏ। ਤਰਤਾਲੀ ਹਜ਼ਾਰ ਸਰਕਾਰੀਆਂ ਨੌਕਰੀਆਂ ਦੇ ਕੇ ਮੈਂ ਤੁਹਾਡੇ ਸਾਹਮਣੇ ਖੜਾ ਦੋ ਸਾਲਾਂ 'ਚ ਵੀਰੋ। ਇੱਥੇ ਤੁਹਾਡੇ ਚੋਂ ਵੀ ਕਿਸੇ ਨਾ ਕਿਸੇ ਨੂੰ, ਦੋਸਤ ਨੂੰ ਜਾਂ ਕਿਸੇ ਦੇ ਰਿਸ਼ਤੇਦਾਰ ਨੂੰ ਨੌਕਰੀ ਮਿਲੀ ਹੋਣੀ। ਇੱਕ ਬੰਦਾ ਹੱਥ ਖੜਾ ਕਰਕੇ ਕਹਿ ਦੇ ਕਿ ਇੱਕ ਰੁਪਈਆ ਵੀ ਰਿਸ਼ਵਤ ਦਾ ਲੱਗਿਆ ਹੋਵੇ ਜਾਂ ਕਿ ਉਹਨੂੰ ਕੋਈ ਐਮਐਲਏ ਦੀ ਕੋਈ ਸਿਫਾਰਿਸ਼ ਲਵਾਉਣੀ ਪੈ ਗਈ ਹੋਵੇ। ਜਿੰਨੇ ਵੱਧ ਨੰਬਰ ਆਉਂਦੇ ਆ, ਓਨਾ ਛੇਤੀ ਚਿੱਠੀ ਆਉਂਦੀ ਹੈ ਕਿ ਆ ਜਾ ਭਾਈ, ਪੰਜਾਬ ਸਰਕਾਰ ਦੇ ਕੁਰਸੀਆਂ ਵੱਡੀਆਂ ਵੱਡੀਆਂ ਤੇਰਾ ਇੰਤਜ਼ਾਰ ਕਰ ਰਹੀਆਂ ਨੇ। ਤੇ ਨਾਲ ਬਿਜਲੀ, ਨੱਬੇ ਪਰਸੈਂਟ ਬਿਜਲੀ ਦਾ ਬਿੱਲ ਲੋਕਾਂ 'ਚ ਜ਼ੀਰੋ ਹੈ। ਖੇਤਾਂ ਨੂੰ ਬਿਜਲੀ ਦਿਨੇ ਵੀ ਆਮ ਹੈ, ਰਾਤ ਨੂੰ ਜਦੋਂ ਮਰਜ਼ੀ ਜਾ ਕੇ ਸੁੱਚ ਦੱਬੋ ਸਟਾਰਟਰ ਦੀ, ਤੁਹਾਡਾ ਟਿਊਬਵੈੱਲ ਔਨ ਹੋ ਜਾਂਦਾ ਹੈ। ਨਹਿਰੀ ਪਾਣੀ, ਨਹਿਰੀ ਪਾਣੀ ਜਿਹੜਾ ਉਹ ਪਹੁੰਚਾ ਰਹੇ ਆ ਕੱਸੀਆਂ ਖਾਲਾਂ ਰਾਹੀਂ, ਪੁਰਾਣੇ ਜਿਹੜੇ ਬੰਦ ਹੋ ਗਏ ਸੀ, ਤੇ ਨਹਿਰੀ ਪਾਣੀ 'ਚ ਤੱਤ ਬਹੁਤ ਹੁੰਦੇ ਆ, ਉਹਦੇ ਨਾਲ ਧਰਤੀ ਦੀ ਉਪਜਾਊ ਸ਼ਕਤੀ ਵੱਧਦੀ ਹੈ। ਵੀਰੋ, ਕੋਈ ਵੀ ਇਹੋ ਜਿਹਾ ਵਰਗ ਨਹੀਂ ਅਸੀਂ ਛੱਡਿਆ ਜਿਹਨੂੰ ਫਾਇਦਾ ਨਾ ਮਿਲਦਾ ਹੋਵੇ। ਉਹੀ ਖੰਭੇ ਨੇ, ਉਹੀ ਤਾਰਾਂ ਨੇ, ਉਹੀ ਫਿਊਜ਼ ਨੇ, ਉਹੀ ਟਰਾਂਸਫਾਰਮਰ ਨੇ, ਉਹੀ ਗ੍ਰਿਡ ਨੇ। ਹੁਣ ਕਿਵੇਂ ਬਿਜਲੀ ਆਉਣ ਲੱਗ ਗਈ?
ਉਹ ਵੀ ਫ੍ਰੀ। ਤੇ ਨਾਲ ਨਾਲ ਆਪਾਂ ਥਰਮਲ ਪਲਾਂਟ ਖਰੀਦ ਲਿਆ, ਪ੍ਰਾਈਵੇਟ ਥਰਮਲ ਪਲਾਂਟ। ਨਹੀਂ ਸਰਕਾਰ ਵੇਚਦੀ ਹੁੰਦੀ ਹੈ ਕਿ ਇਹ ਤਾਂ ਘਾਟੇ 'ਚ ਹੈ ਜੀ, ਇਹਨੂੰ ਆਪਦੇ ਦੋਸਤਾਂ ਮਿੱਤਰਾਂ ਨੂੰ ਵੇਚ ਦਿੰਦੇ ਆ। ਸੋ ਵੀਰੋ, ਆਪਾਂ ਅੱਗੇ ਸ਼ਹੀਦਾਂ ਦੇ ਪਰਿਵਾਰਾਂ ਨੂੰ ਮਾਨ ਸਨਮਾਨ ਦਿੰਨੇ ਆ। ਆਪਾਂ ਪੰਜਾਬ ਦੇ ਵਿੱਚ ਜਿੰਨੇ ਵੀ ਬਸ਼ਿੰਦੇ ਨੇ, ਪੰਜਾਬ ਦੇ ਨਾਗਰਿਕ ਨੇ, ਉਹਨਾਂ ਨੂੰ ਇੱਜ਼ਤ ਮਾਣ ਦੀ ਜ਼ਿੰਦਗੀ ਜਿਹੜੀ ਹੈ ਉਹ ਪ੍ਰੋਵਾਈਡ ਕਰਾਈ ਜਾਂਦੀ ਹੈ। ਐਸਐਸਐਫ ਤੁਸੀਂ ਸੜਕਾਂ ਤੇ ਦੇਖਦੇ ਹੋਵੋਗੇ, ਸੜਕ ਸੁਰੱਖਿਆ, ਸੜਕ ਸੁਰੱਖਿਆ, ਮੈਂ ਭੈਣ ਜੀ ਨੰਬਰ ਦੇ ਦਿਓ, ਅਸੀਂ ਤੁਹਾਡੇ ਨਾਲ ਗੱਲ ਕਰ ਲਾਂਗੇ। ਸੜਕ ਸੁਰੱਖਿਆ ਹਫਤਾ, ਪਹਿਲਾਂ ਇਕੱਲਾ ਹਫਤਾ ਮਨਾਉਂਦੇ ਹੁੰਦੇ ਸੀ। ਕਿਉਂ ਹਫਤਾ ਕਿਉਂ ਬਈ? ਅਸੀਂ ਚੌਵੀ ਘੰਟੇ ਸੜਕਾਂ ਤੇ ਸੁਰੱਖਿਆ ਦੇ ਰਹੇ ਹਾਂ। ਮੇਰੇ ਕੋਲੇ ਤਿੰਨ ਮਹੀਨਿਆਂ ਦਾ ਰਿਕਾਰਡ ਆਇਆ ਉਹਨਾਂ ਦਾ, ਇੱਕ ਫਰਵਰੀ ਤੋਂ ਲੈ ਕੇ ਤੇ ਮਾਰਚ, ਅਪ੍ਰੈਲ, ਮਈ ਤੱਕ। ਪਿਛਲੇ ਸਾਲ ਮਾਰਚ, ਅਪ੍ਰੈਲ, ਮਈ ਤੱਕ ਪੰਦਰਾਂ ਸੌ ਤੋਂ ਵੱਧ ਬੰਦਿਆਂ ਦੀ ਮੌਤ ਹੋਈ ਸੀ ਸੜਕ ਤੇ। ਇਸ ਵਾਰ ਐਸਐਸਐਫ ਕਿਉਂਕਿ ਪਹਿਲਾਂ ਪਹੁੰਚ ਜਾਂਦੀ ਹੈ, ਉਹਨਾਂ ਕੋਲੇ ਸਾਰੀਆਂ ਦਵਾਈਆਂ ਨੇ, ਉਹਨਾਂ ਕੋਲੇ ਪੱਟੀਆਂ ਨੇ, ਡਿਟੋਲ ਹੈ, ਉਹਨਾਂ ਕੋਲੇ ਗੈਸ ਕਟਰ ਨੇ, ਕੋਈ ਰੱਬ ਨਾ ਕਰੇ ਐਕਸੀਡੈਂਟ ਹੋਵੇ ਤੇ ਕੱਟ ਕੇ ਤਾਕੀ ਵਗੈਰਾ ਬੰਦਾ ਛੇਤੀ ਕੱਢ ਕੇ ਨਾਲ ਦੀ ਨਾਲ ਹਸਪਤਾਲ ਪਹੁੰਚਾਈਏ। ਇਸ ਵਾਰ ਸਿਰਫ ਦੋ ਸੌ ਉਣੰਜਾ ਮੌਤਾਂ ਨੇ ਵੀਰੋ, ਸਾਢੇ ਬਾਰਾਂ ਸੌ ਬੰਦੇ ਦੀ ਜਾਨ ਬਚਾ ਲਈ ਐਸਐਸਐਫ ਨੇ। ਤੇ ਸੜਕਾਂ ਤੇ ਐਕਸੀਡੈਂਟ ਘਟ ਘਟ ਗਏ। ਤੇ ਨਾਲ ਅਠਾਰਾਂ ਲੱਖ ਰੁਪਏ ਦਾ ਜਿਹੜਾ ਸਮਾਨ ਗੱਡੀਆਂ 'ਚ ਪਿਆ ਹੁੰਦਾ ਐਕਸੀਡੈਂਟ 'ਚ, ਕਿਸੇ ਦੇ ਕੜਾ ਪਾਇਆ ਹੋਇਆ ਹੈ, ਕਿਸੇ ਕੋਲੇ ਕੈਸ਼ ਹੈ ਜਾਂ ਕਿਸੇ ਕੋਲੇ ਕੋਈ ਹੋਰ ਕੀਮਤੀ ਚੀਜ਼ ਹੈ, ਸਾਢੇ ਅਠਾਰਾਂ ਲੱਖ ਰੁਪਈਆ ਉਹਦਾ ਵਾਪਸ ਕੀਤਾ ਉਹਦੇ ਵਾਰਸਾਂ ਨੂੰ ਕਿ ਭਾਈ ਤੁਹਾਡੀ ਗੱਡੀ ਦੇ ਵਿੱਚੋਂ ਇਹ ਲੱਭਿਆ, ਪਹਿਲਾਂ ਕੋਈ ਹੋਰ ਹੀ ਲੈ ਜਾਂਦਾ ਹੁੰਦਾ ਸੀ। ਸੋ ਵੀਰੋ, ਮੈਂ ਪੈਸੇ ਤਾਂ ਕਮਾਉਣੇ ਨਹੀਂ, ਮੈਂ ਪੈਸੇ ਕਮਾਉਣ ਵਾਲੇ ਕੰਮ ਤਾਂ ਛੱਡੀ ਫਿਰਦਾ, ਮੈਂ ਕਮਾਉਣੀ ਆ ਹੁਣ ਤਾਂ ਇੱਜ਼ਤ ਹੀ ਕਮਾਉਣੀ ਹੈ। ਔਰ ਪ੍ਰਮਾਤਮਾ ਅੱਗੇ ਅਰਦਾਸ ਕਰਦੇ ਹਾਂ, ਪ੍ਰਮਾਤਮਾ ਜਿੰਨੀ ਕੁ ਇੱਜ਼ਤ ਬਖਸ਼ਦੀ ਇਹਦੇ ਤੋਂ ਘਟਾਈ ਨਾ, ਭਾਵੇਂ ਵਧਾਈ ਨਾ, ਪਰ ਇੰਨੀ ਕੁ ਰਹਿਣ ਦੀ ਕਿ ਲੋਕਾਂ ਦੇ ਕੰਮ ਆਉਂਦੇ ਰਹੀਏ। ਮੇਰੇ ਦਸਤਖਤ ਕਰਨ ਨਾਲ, ਮੇਰੇ ਸਾਈਨ ਕਰਨ ਨਾਲ ਕਿਸੇ ਘਰ ਦਾ ਚੁੱਲ੍ਹਾ ਬਲੇ, ਕਿਸੇ ਦੀ ਕਬੀਲਦਾਰੀ ਲੀਹ ਤੇ ਚੜ੍ਹੇ। ਅਸੀਂ ਲੋਕਾਂ ਨੂੰ ਡਰਾਉਂਦੇ ਨਹੀਂ, ਨਾ ਹੀ ਫੈਕਟਰੀਆਂ ਵਾਲਿਆਂ ਤੋਂ ਹਿੱਸੇ ਮੰਗਦੇ ਹਾਂ, ਨਾ ਹੀ ਅਸੀਂ ਕੋਈ ਇਸ ਤਰ੍ਹਾਂ ਦੀ ਗੱਲ ਕਰਦੇ ਹਾਂ ਜਿਹਦੇ ਨਾਲ ਪੰਜਾਬ ਦਾ ਨੁਕਸਾਨ ਹੁੰਦਾ ਹੋਵੇ। ਸੋ ਅੱਜ ਮੈਨੂੰ ਹਰ ਰੋਜ਼ ਫੋਨ ਆਉਂਦੇ ਨੇ, ਕਈ ਵਾਰੀ ਤਾਂ ਮੈਂ ਵੀ ਭਾਵੁਕ ਹੋ ਜਾਂਦਾ ਕਿ ਲੋਕ ਕਹਿੰਦੇ ਜੀ ਅਸੀਂ ਤੁਹਾਡੀ ਤੁਹਾਡੀ ਸਹੁੰ ਨਹੀਂ ਖਾ ਸਕਦੇ ਕਿਉਂਕਿ ਤੁਸੀਂ ਇੰਨੇ ਵਧੀਆ ਕੰਮ ਕਰ ਰਹੇ ਹੋ ਕਿ ਪੰਜਾਬ ਦੇ ਵਿੱਚ ਹੁਣ ਪਿੰਡਾਂ 'ਚ ਇਹ ਮੁਕਾਬਲਾ ਹੁੰਦਾ ਹੈ ਕਿ ਤੁਹਾਡੇ ਪਿੰਡ ਕਿੰਨੀਆਂ ਨੌਕਰੀਆਂ ਮਿਲ ਗਈਆਂ, ਸਾਡੇ ਪਿੰਡ ਕਿੰਨੀਆਂ ਨੌਕਰੀਆਂ ਮਿਲ ਗਈਆਂ। ਇਹ ਖੁਸ਼ੀਆਂ ਦੇ ਸਮਾਗਮ ਹੁਣ ਉਹ ਬੰਦ ਹੋ ਗਏ ਸੀ ਵੀਰੋ। ਹੁਣ ਅਗਲੀ ਗੱਲ ਜਿਹੜੀ ਇਹ ਗੌਰ ਨਾਲ, ਅਗਲੀ ਗੱਲ ਗੌਰ ਨਾਲ ਸੁਣਨ ਵਾਲੀ ਹੈ। ਜਦੋਂ ਨਹਿਰੀ ਪਾਣੀ ਖੇਤਾਂ 'ਚ ਪਹੁੰਚ ਰਿਹਾ ਹੈ, ਜਦੋਂ ਹੁਣ ਇਹ ਵੱਧ ਗਿਆ, ਸੱਤਰ ਪਰਸੈਂਟ ਦੇ ਨੇੜੇ ਹੋ ਗਿਆ, ਤਾਂ ਸਾਡਾ ਐਸੇ ਅਕਤੂਬਰ 'ਚ ਹੀ ਸਾਡਾ ਛੇ ਸਾਢੇ ਛੇ ਲੱਖ ਟਿਊਬਵੈੱਲ ਬੰਦ ਹੋ ਜਾਊਗਾ। ਹੁਣ ਚੌਦਾਂ ਲੱਖ ਟਿਊਬਵੈੱਲ ਨੇ, ਸਾਢੇ ਛੇ ਲੱਖ ਟਿਊਬਵੈੱਲ ਬੰਦ ਹੋ ਜਾਣਗੇ। ਉਹਦੇ ਨਾਲ ਜਿਹੜੀ ਬਿਜਲੀ ਦੀ ਸਬਸਿਡੀ ਦਿੰਦੇ ਆ, ਲਗਭਗ ਛੇ ਹਜ਼ਾਰ ਕਰੋੜ ਤੋਂ ਵੱਧ ਉਹ ਸਬਸਿਡੀ ਬਚ ਜੂਗੀ। ਉਹ ਬਚ ਕੇ ਕੀ ਕਰੂੰਗਾ ਮੈਂ ਉਹਦਾ? ਉਹਦੇ ਚੋਂ ਮੈਂ ਲਾ ਕੇ ਹਿਸਾਬ ਰੱਖਿਆ ਹੋਇਆ ਪੂਰਾ ਪੂਰਾ ਲਿਖੀ ਬੈਠਾ ਕਿ ਜਿਹੜਾ ਬਵੰਜਾ ਸੌ ਤੇ ਪਚਵੰਜਾ ਸੌ ਕਰੋੜ ਦੇ ਨੇੜੇ ਖਰਚਾ ਆਊਗਾ, ਬਚੂਗਾ ਛੇ ਹਜ਼ਾਰ, ਬਵੰਜਾ ਪਚਵੰਜਾ ਸੌ ਕਰੋੜ ਰੁਪਏ ਖਰਚਾ ਆਊਗਾ। ਉਹਦੇ ਨਾਲ ਸਭ ਤੋਂ ਪਹਿਲਾਂ ਸਾਡੀਆਂ ਮਾਵਾਂ ਭੈਣਾਂ ਨੂੰ ਜਿਹੜਾ ਹਜ਼ਾਰ ਰੁਪਏ ਵਾਲੀ ਗਾਰੰਟੀ ਆ, ਉਹ ਪੂਰੀ ਕਰੂੰਗਾ ਮੈਂ, ਕਿਉਂਕਿ ਅਸੀਂ ਉਹ ਗੱਲ ਕਹਿੰਦੇ ਹੀ ਨਹੀਂ ਜਿਹੜੀ ਕਰ ਨਾ ਸਕਦੇ ਹੋਈਏ। ਜੇ ਮੈਂ ਵੈਸੇ ਸ਼ੁਰੂ ਕਰਨੀ ਹੁੰਦੀ ਸਕੀਮ, ਵੋਟਾਂ ਤੋਂ ਦੋ ਮਹੀਨੇ ਪਹਿਲਾਂ ਸ਼ੁਰੂ ਕਰ ਦਿੰਦੇ, ਵੋਟਾਂ ਤੋਂ ਬਾਅਦ ਬੰਦ ਕਰ ਦਿੰਦੇ। ਨਾ, ਜਿੱਦੇ ਸਕੀਮ ਚੱਲੂਗੀ ਫਿਰ ਸਾਰੀ ਜ਼ਿੰਦਗੀ ਇਹ ਸਕੀਮ ਲਾਗੂ ਰਹੂਗੀ, ਵਿੱਚੋਂ ਹਟਣੀ ਨਹੀਂ। ਜਿਵੇਂ ਬਿਜਲੀ ਦਾ ਬਿੱਲ ਹੈ, ਜਿਵੇਂ ਬਿਜਲੀ ਦਾ ਬਿੱਲ ਹੈ, ਹਰ ਵਾਰ ਸਿਆਲ ਹੋਵੇ ਗਰਮੀ ਹੋਵੇ ਜ਼ੀਰੋ ਆਉਂਦਾ, ਕਿਉਂਕਿ ਅਸੀਂ ਇਹ ਸਕੀਮ ਉਸ ਕਰਕੇ ਚਲਾਈ ਕਿ ਦੁਬਾਰੇ ਬੰਦ ਨਹੀਂ ਕਰਨੀ, ਕੋਈ ਲੋਲੀਪੌਪ ਨਹੀਂ ਦੇਣਾ ਅਸੀਂ। ਅੱਜ ਜਿਵੇਂ ਹੁਣ ਮੋਦੀ ਜੀ ਕਰੀ ਜਾਂਦੇ ਰਹਿੰਦੇ ਆ, ਹਜ਼ਾਰ ਰੁਪਏ ਸਿਲੰਡਰ ਮਹਿੰਗਾ ਕਰਕੇ ਕਹਿੰਦੇ ਹੁਣ ਸੌ ਰੁਪਏ ਸਸਤਾ ਕਰਤਾ। ਲੈ ਬਾਕੀ ਬਾਕੀ ਨੌ ਸੌ ਤਾਂ ਭਾਈ ਤੈਂ ਬਣਾਇਆ, ਤੈਂ ਵਧਾਇਆ, ਬਸ ਸਿਰੇ ਦਾ ਸਿਰੇ ਦਾ ਗੱਪੀ। ਵੀਰੋ, ਇਹ ਨਾ ਉਦਾਂ ਦੀ ਗੱਲ ਹੈ, ਤੁਸੀਂ ਹੁਣ ਇਹ ਲੋਲੀਪੌਪ ਚ ਨਾ ਆ ਜਿਓ, ਕਿਉਂਕਿ ਮੈਂ ਦੁਕਾਨਦਾਰਾਂ ਦਾ ਦੁਕਾਨ ਦਾ ਜਿਹੜਾ ਕੰਮਕਾਰ ਉਹਨੂੰ ਵਧਾਉਣਾ ਚਾਹੁੰਦਾ। ਇਹ ਸਾਈਕਲ ਹੈ ਇੱਕ ਪੂਰਾ ਗੋਲ। ਜੇ ਕਿਸਾਨਾਂ ਦੀ ਜੇਬ 'ਚ ਪੈਸੇ ਹੋਣਗੇ ਤਾਂ ਉਹ ਬਾਜ਼ਾਰ ਆਉਣਗੇ, ਨਹੀਂ ਸਮਰਾਲੇ ਦੇ ਬਾਜ਼ਾਰ ਸੁੰਨੇ ਹੋ ਜਾਣਗੇ, ਕਿਉਂਕਿ ਜੇ ਲੋਕਾਂ ਕੋਲੇ ਪੈਸੇ ਹੀ ਨਾ ਹੋਇਆ ਬਾਜ਼ਾਰ ਕੀ ਕਰਨ ਆਉਣਗੇ? ਫਿਰ ਬਾਜ਼ਾਰ ਨਾਲ ਸਾਈਕਲ ਚੱਲਦਾ ਪੂਰਾ। ਹਰ ਇੱਕ ਵਪਾਰ ਨੂੰ ਵਧਾਵਾ ਦੇ ਰਹੇ ਹਾਂ, ਚਾਹੇ ਜਿਹੜਾ ਮਰਜ਼ੀ ਵਰਗ ਹੋਵੇ। ਵੀਰੋ, ਇਹ ਧਰਮ ਦੀ ਤੇ ਜਾਤ ਪਾਤ ਦੀ ਰਾਜਨੀਤੀ ਕਰਦੇ ਆ। ਆਪਾਂ ਪੰਜਾਬ ਦੇ ਵਿੱਚ ਬਿਲਕੁਲ ਵੀ ਭਾਈਚਾਰਾ ਟੁੱਟਣ ਨਹੀਂ ਦੇਣਾ। ਇਹ ਭਾਈਚਾਰਾ ਤੋੜਨ ਦੀਆਂ ਗੱਲਾਂ ਕਰਦੇ ਆ। ਆਪਾਂ ਸਾਡਾ ਸਾਡਾ ਜਿਹੜਾ ਸਾਡੀਆਂ ਈਦਾਂ, ਸਾਡੀਆਂ ਸੰਗਰਾਂਦਾਂ, ਸਾਡੀਆਂ ਰਾਮਨੌਮੀਆਂ, ਸਾਡੇ ਗੁਰਪੁਰਬ, ਸਾਡੀਆਂ ਸਾਡੀਆਂ ਜਿਹੜੇ ਤਿਉਹਾਰ ਨੇ, ਕ੍ਰਿਸਮਸ ਹੁਣ ਲੈ ਲਓ, ਸਾਰੇ ਸਾਡੇ ਗੁਰੂ ਰਾਮਦਾਸ ਰਵਿਦਾਸ ਜੀ ਦੇ ਗੁਰਪੁਰਬ, ਸਾਡੇ ਬਾਲਮੀਕੀ ਉਤਸਵ, ਇਹ ਸਾਡੇ ਸਾਂਝੇ ਨੇ, ਅਸੀਂ ਸਾਰੇ ਇਕੱਠੇ ਮਨਾਉਂਦੇ ਆ। ਇਹ ਬੀਜੇਪੀ ਕੋਸ਼ਿਸ਼ ਨਾ ਕਰੇ ਕਿ ਅਸੀਂ ਇਹਨਾਂ ਨੂੰ ਤੋੜ ਦਾਂਗੇ ਜਾਂ ਕੋਈ ਹੋਰ ਕਰ ਦਾਂਗੇ। ਇਸੇ ਕਰਕੇ ਪੰਜਾਬ ਨੂੰ ਮੰਨਦੀ ਹੈ ਪੂਰੀ ਦੁਨੀਆ ਕਿ ਇੱਥੇ ਜਿਹੜੇ ਲੋਕ ਨੇ ਆਪਸ 'ਚ ਭਾਈਚਾਰੇ ਨਾਲ ਰਹਿੰਦੇ ਨੇ, ਕਦੇ ਖੂਨ ਖਰਾਬਾ ਨਹੀਂ ਹੋਇਆ ਇੱਥੇ, ਕਦੇ ਕਰਫਿਊ ਨਹੀਂ ਲਾਉਣੇ ਪਏ। ਸੋ ਵੀਰੋ, ਤੁਹਾਡੇ ਨਾਲ ਆ, ਤੁਹਾਡੇ ਵਰਗਾ ਏਦਾਂ ਹੀ ਕੰਮ ਕਰਦਾ ਰਹੂੰਗਾ। ਇਸ ਤੋਂ ਬਾਅਦ ਮੈਂ ਦਾਖੇ ਜਾਊਂਗਾ, ਰਾਤ ਨੂੰ ਲੁਧਿਆਣੇ ਸ਼ਹਿਰ ਦੇ ਵਿੱਚ ਆ, ਜਿੱਥੇ ਕਹਿਣਗੇ ਲੋਕ ਉੱਥੇ ਜਾਊਂਗਾ, ਔਰ ਜਿੱਥੇ ਜਿੱਥੇ ਲੋਕ ਕਹਿਣਗੇ ਉੱਥੇ ਜਾਊਂਗਾ, ਤੇ ਪ੍ਰਚਾਰ ਵੀ ਇਹੀ ਕਰੂੰਗਾ ਕਿ ਭਾਈ ਚੰਗੇ ਬੰਦਿਆਂ ਨੂੰ ਵੋਟਾਂ ਪਾਓ, ਜ਼ਰੂਰ ਵੋਟਾਂ ਪਾਓ। ਔਰ ਇੱਕ ਜੂਨ ਦਾ ਜਿਹੜਾ ਵੋਟਾਂ ਵਾਲਾ ਦਿਨ ਹੈ, ਉਹਨੂੰ ਛੁੱਟੀ ਦਾ ਦਿਨ ਨਾ ਸਮਝ ਲਿਓ ਵੀ ਛੱਡੋ ਪਰੇ, ਆਪਾਂ ਤਾਂ ਪਿਕਨਿਕ ਤੇ ਚੱਲਦੇ ਹਾਂ। ਇਹ ਡਿਊਟੀ ਵਾਲਾ ਦਿਨ ਹੈ। ਇਹ ਜਿਹੜਾ ਵੋਟਰ ਕਾਰਡ ਹੈ, ਸ਼ਹੀਦ ਆਜ਼ਮ ਭਗਤ ਸਿੰਘ, ਲਾਲਾ ਲਾਜਪਤ ਰਾਏ, ਚੰਦਰ ਸ਼ੇਖਰ ਆਜ਼ਾਦ, ਰਾਮ ਪ੍ਰਸਾਦ ਬਿਸਮਿਲ, ਅਸ਼ਫਾਕੁੱਲਾ ਔਰ ਲੱਖਾਂ ਕਰਤਾਰ ਸਿੰਘ ਸਰਾਭਿਆਂ, ਗਦਰੀ ਬਾਬਿਆਂ ਨੇ ਇਹ ਆਪਣਾ ਖੂਨ ਦੇ ਕੇ ਸਾਨੂੰ ਵੋਟਰ ਕਾਰਡ ਲੈ ਕੇ ਦਿੱਤਾ ਹੈ। ਇਹਨੂੰ ਇਹਨੂੰ ਪੰਜ ਸੌ ਰੁਪਈਆ ਲੈ ਕੇ ਜਾਂ ਕੋਈ ਸ਼ਰਾਬ ਦੀ ਬੋਤਲ ਜਾਂ ਭੁੱਕੀ ਲੈ ਕੇ ਇਹਨੂੰ ਕਿਸੇ ਨੂੰ ਫੜਾ ਨਾ ਦਿਆ ਕਰੋ। ਜਿਹਦੀ ਜਿਹਨੂੰ ਮਰਜ਼ੀ ਪਾਓ, ਪਰ ਆਪਦੀ ਮਰਜ਼ੀ ਨਾਲ ਪਾਓ। ਮੈਂ ਤਾਂ ਇਹੀ ਮੈਸੇਜ ਦਿੰਦਾ ਹੁੰਨਾ। ਸੋ ਵੀਰੋ, ਜਿਹਨੇ ਚੰਗਾ ਕੰਮ ਕੀਤਾ ਉਹਨੂੰ ਪਾ ਦੋਗੇ, ਜਿਹੜੇ ਜਿਨ੍ਹਾਂ ਦੀਆਂ ਕਰਤੂਤਾਂ ਮਾੜੀਆਂ ਨੇ ਨਹੀਂ ਪੈਣਗੀਆਂ। ਸੋ ਆਪਾਂ ਤਾਂ ਕੁਝ ਕਹਿ ਨਹੀਂ ਰਹੇ। ਅਕਾਲੀ ਦਲ ਨੂੰ ਬੰਦੇ ਨਹੀਂ ਲੱਭ ਰਹੇ ਤੇਰਾਂ, ਕਾਂਗਰਸ ਵਾਲਿਆਂ ਦੇ ਬੰਦੇ ਪੂਰੇ ਨਹੀਂ ਹੋ ਰਹੇ, ਜੇ ਪੂਰੇ ਹੋ ਗਏ ਨਾਲ ਉਹਦੇ ਬੰਦਾ ਨਹੀਂ ਤੁਰ ਰਿਹਾ ਕੋਈ, ਕੋ ਕਿਤੋਂ ਵਾਲਾ ਕਿੱਥੇ ਮਾਰਿਆ, ਕਿਤੋਂ ਵਾਲਾ ਕਿੱਥੇ ਮਾਰਿਆ। ਸੋ ਆਜੋ ਆਪਾਂ ਇਕੱਠੇ ਹੋ ਕੇ ਇੱਕ ਨਵੀਂ ਇਤਿਹਾਸ ਲਿਖੀਏ। ਚਾਰ ਜੂਨ ਨੂੰ ਚਾਰ ਜੂਨ ਨੂੰ ਇਸ ਵੇਲੇ ਤੱਕ ਤਾਂ ਕੰਮ ਹੋ ਜਾਊਗਾ ਕਿ ਭਾਈ ਪੰਜਾਬ ਚੋਂ ਪੰਜਾਬ ਬਣ ਗਿਆ ਹੀਰੋ, ਪੰਜਾਬ ਚੋਂ ਤੇਰਾਂ ਜ਼ੀਰੋ। ਸੋ ਪੰਜਾਬ ਬਣ ਗਿਆ ਹੀਰੋ, ਪੰਜਾਬ ਬਣੇਗਾ ਹੀਰੋ। ਅਰਵਿੰਦ ਕੇਜਰੀਵਾਲ ਜੀ ਬਾਹਰ ਆ ਗਏ, ਅੱਜ ਉਹ ਕੁਰੂਕਸ਼ੇਤਰ ਨੇ, ਸੋਲਾਂ ਤਰੀਕ ਨੂੰ ਪੰਜਾਬ ਆਉਣਗੇ, ਆ ਕੇ ਦਰਬਾਰ ਸਾਹਿਬ, ਦੁਰਗਿਆਣਾ ਮੰਦਿਰ ਮੱਥਾ ਟੇਕਣਗੇ। ਉਹ ਤੋਂ ਬਾਅਦ ਰੋਡ ਸ਼ੋਅ ਕਰਾਂਗੇ ਅੰਮ੍ਰਿਤਸਰ 'ਚ, ਉਹ ਵੀ ਕਿਉਂਕਿ ਉਹਨਾਂ ਦੀਆਂ ਵੋਟਾਂ ਪਹਿਲਾਂ ਨੇ ਪੱਚੀ ਤਰੀਕ ਨੂੰ, ਉਹ ਪ੍ਰਚਾਰ ਖਤਮ ਕਰਕੇ ਸਿੱਧੇ ਹੀ ਪੰਜਾਬ ਆ ਜਾਣਗੇ ਤੇ ਫਿਰ ਇੱਥੇ ਹੀ ਰਹਿਣਗੇ। ਸੋ ਵੀਰੋ, ਅਸੀਂ ਆਪਣੀ ਆਪਣੀ ਜਗ੍ਹਾ ਤੇ ਜਮਾ ਸੈੱਟ ਸੀ, ਸਾਨੂੰ ਕੋਈ ਪ੍ਰਮਾਤਮਾ ਨੇ ਕੋਈ ਘਾਟ ਨਹੀਂ ਰੱਖੀ ਸੀ, ਨਾ ਸ਼ੋਹਰਤ ਦੀ ਨਾ ਦੌਲਤ ਦੀ। ਮੈਂ ਕਲਾਕਾਰ ਸੀ ਫੇਮਸ, ਅਰਵਿੰਦ ਕੇਜਰੀਵਾਲ ਇੱਕ ਅਫਸਰ ਸੀ, ਇਨਕਮ ਟੈਕਸ ਕਮਿਸ਼ਨਰ ਸੀ, ਉਹਨਾਂ ਦੀ ਘਰ ਵਾਲੀ ਵੀ ਇਨਕਮ ਟੈਕਸ ਕਮਿਸ਼ਨਰ। ਸਾਨੂੰ ਕੀ ਲੋੜ ਸੀ ਇਹਨਾਂ ਪਿੱਛੇ ਇਹਨਾਂ ਨੂੰ ਪੰਗੇ ਲੈਣ ਦੀ ਜਾਂ ਜੇਲ੍ਹਾਂ ਜਾਣ ਦੀ? ਪਰ ਵੀਰੋ, ਹਰ ਬੰਦੇ ਦਾ ਫਰਜ਼ ਬਣਦਾ ਘੱਟੋ ਘੱਟ ਉਹ ਅੱਖੀਂ ਦੇਖ ਕੇ ਮੱਖੀ ਨਹੀਂ ਨਿਗਲੀ ਜਾਂਦੀ। ਸਾਡੀਆਂ ਅੱਖਾਂ ਸਾਹਮਣੇ ਦੇਸ਼ ਦਾ ਨੁਕਸਾਨ ਹੋਈ ਜਾਂਦਾ ਸੀ, ਫਿਰ ਅਸੀਂ ਆਪਣੀਆਂ ਅਫਸਰੀਆਂ ਕਲਾਕਾਰੀਆਂ ਕਰਕੇ ਕੀ ਕਰਦੇ? ਤੁਰਨ ਜਾਣਾ ਤਾਂ ਹਰੇਕ ਨੇ ਦੁਨੀਆ ਤੋਂ, ਪਰ ਘੱਟੋ ਘੱਟ ਆਪਦਾ ਕੋਈ ਕੋਸ਼ਿਸ਼ ਤਾਂ ਕਰਕੇ ਜਾਓ। ਇੱਕ ਜੰਗਲ 'ਚ ਅੱਗ ਲੱਗ ਗਈ, ਸਾਰੇ ਜਾਨਵਰ ਭੱਜ ਗਏ ਤੇ ਇੱਕ ਚਿੜੀ ਸੀ, ਉਹ ਉਹ ਜਾਇਆ ਕਰੇ ਛੱਪੜ 'ਚ, ਚੁੰਝ ਦੇ ਵਿੱਚ ਪਾਣੀ ਭਰ ਕੇ ਉਹਦੇ ਉੱਤੇ ਪਾ ਦਿਆ ਕਰੇ ਅੱਗ ਤੇ, ਫਿਰ ਫਿਰ ਜਾਇਆ ਕਰੇ, ਫਿਰ ਫਿਰ ਚੁੰਝ 'ਚ ਪਾਣੀ ਭਰ ਕੇ ਪਾ ਦਿਆ ਕਰੇ। ਜੋ ਦਸ ਪੰਦਰਾਂ ਵਾਰੀ ਇਦਾਂ ਕੀਤਾ, ਬਾਕੀ ਜਾਨਵਰ ਮਜ਼ਾਕ ਕਰਨ ਲੱਗ ਗਏ, ਹੱਸਣ ਲੱਗ ਗਏ, ਕਹਿੰਦੇ ਚਿੜੀਏ ਭੋਲੀ ਐ ਤੂੰ ਭੋਲੀ, ਇਹ ਜੰਗਲ ਦੀ ਅੱਗ ਐ, ਇਹ ਤੇਰੀ ਚੁੰਝ ਦੇ ਪਾਣੀ ਨਾਲ ਬੁਝਣ ਦੀ ਬੁਝਦੀ ਨਹੀਂ ਹੈਗੀ, ਤੂੰ ਭੱਜਣ ਦੀ ਕਰ। ਉਹ ਕਹਿੰਦੀ ਮੈਨੂੰ ਪਤਾ ਹੈ ਕਿ ਮੇਰੀ ਚੁੰਝ ਦੇ ਪਾਣੀ ਨਾਲ ਅੱਗ ਨਹੀਂ ਬੁਝਣੀ, ਪਰ ਜਦੋਂ ਜੰਗਲ ਦੀ ਹਿਸਟਰੀ ਲਿਖੀ ਜਾਊਗੀ ਕਦੇ ਤਾਂ ਤੁਹਾਡਾ ਨਾਮ ਤਮਾਸ਼ਾ ਦੇਖਣ ਵਾਲਿਆਂ 'ਚ ਤੇ ਡਰ ਕੇ ਭੱਜਣ ਵਾਲਿਆਂ 'ਚ ਲਿਖਿਆ ਜਾਊ, ਮੇਰਾ ਕੱਲੀ ਦਾ ਨਾਮ ਅੱਗ ਬੁਝਾਉਣ ਦੀ ਕੋਸ਼ਿਸ਼ ਕਰਨ ਵਾਲਿਆਂ 'ਚ ਲਿਖਿਆ ਜਾਊ।
ਸੋ ਆਓ ਆਪਾਂ ਇਤਿਹਾਸ ਸਿਰਜੀਏ। ਤੁਹਾਡਾ ਨਾਮ ਵੀ ਤੁਹਾਡਾ ਨਾਮ ਵੀ ਇਤਿਹਾਸ 'ਚ ਲਿਖਿਆ ਜਾਊਗਾ। ਅੱਜ ਤੋਂ ਵੀਹ ਸਾਲ, ਪੱਚੀ ਸਾਲ, ਚਾਲੀ ਸਾਲ ਬਾਅਦ ਜਦੋਂ ਕੋਈ ਕਿਸੇ ਵੱਡੇ ਟੈਸਟ ਹੋਣਗੇ, ਉਹਦੇ ਵਿੱਚ ਪੁੱਛਿਆ ਜਾਇਆ ਕਰੂ ਸਵਾਲ ਕਿ ਜਦੋਂ ਪੰਜਾਬ ਮੁੜ ਕੇ ਰੰਗਲਾ ਪੰਜਾਬ ਬਣਦਾ ਸੀ, ਉਹਨੂੰ ਮੁੜ ਕੇ ਪਟੜੀ ਤੇ ਚੜਾਇਆ ਜਾ ਰਿਹਾ ਸੀ, ਤਾਂ ਸਭ ਤੋਂ ਵੱਡਾ ਯੋਗਦਾਨ ਕਿਸ ਦਾ ਸੀ? ਤਾਂ ਉਹਦੇ ਵਿੱਚ ਇਹ ਵੀ ਲਿਖਿਆ ਹੋਊਗਾ ਕਿ ਫਤਿਹਗੜ੍ਹ ਲੋਕ ਸਭਾ ਦੇ ਲੋਕਾਂ ਨੇ ਬਹੁਤ ਭਾਰੀ ਗਿਣਤੀ ਦੇ ਵਿੱਚ ਉਸ ਵੇਲੇ ਆਪਣੇ ਉਮੀਦਵਾਰ ਨੂੰ ਜਿਤਾ ਕੇ ਪੰਜਾਬ ਨੂੰ ਦੁਬਾਰੇ ਰੰਗਲਾ ਪੰਜਾਬ ਬਣਾਉਣ ਦੀ ਸ਼ੁਰੂਆਤ ਕੀਤੀ ਸੀ। ਬਾਕੀ ਸੰਸਦ ਦੇ ਵਿੱਚ ਕਿਵੇਂ ਬੋਲਣਾ ਤੇ ਸੰਸਦ ਦੇ ਵਿੱਚ ਬੋਲ ਕੇ ਉੱਥੋਂ ਪੰਜਾਬ ਦੇ ਪੈਸੇ ਲੈ ਕੇ ਕਿਵੇਂ ਆਉਣੇ ਨੇ, ਇਹ ਸਾਰੇ ਪਾਸਵਰਡ ਮੈਨੂੰ ਪਤਾ ਹੈ। ਤੁਸੀਂ ਦੇਖ ਰਹੇ ਹੋ ਕਿ ਅੱਠ ਸਾਲ ਮੈਂ ਉਹਨਾਂ ਨੂੰ ਟਿਕਣ ਨਹੀਂ ਦਿੱਤਾ ਉੱਥੇ, ਭਾਵੇਂ ਮੈਂ ਇਕੱਲਾ ਹੀ ਹੁੰਦਾ ਸੀ, ਪਰ ਉਹ ਡਰਦੇ ਸੀ, ਪੀਲੀ ਪੱਗ ਵਾਲਾ ਖੜਾ ਹੋ ਗਿਆ, ਇਹ ਇੱਧਰ ਆ ਕੇ ਰੌਲਾ ਪਾਊ, ਇਹਦਾ ਕੰਮ ਕਰ ਦੋ ਯਾਰ, ਕੀ ਚਾਹੁੰਦਾ ਇਹ। ਸੋ ਪਾਸਵਰਡ ਮੈਂ ਆਪ ਹੀ ਦੇ ਦੂੰਗਾ ਗੁਰਪ੍ਰੀਤ ਜੀਪੀ ਨੂੰ, ਬਾਕੀ ਕੰਮ ਮੇਰਾ ਹੈ। ਤੁਹਾਡੀ ਜ਼ਿੰਮੇਵਾਰੀ ਇੱਕ ਜੂਨ ਨੂੰ ਖਤਮ ਹੈ, ਸਾਡੀ ਜ਼ਿੰਮੇਵਾਰੀ ਇੱਕ ਜੂਨ ਤੋਂ ਬਾਅਦ ਸ਼ੁਰੂ ਹੈ। ਸੋ ਦੋਨੇ ਹੱਥ ਉੱਪਰ ਚੱਕ ਕੇ ਦੋ ਨਾਅਰੇ ਲਾ ਦਿਓ। ਮੈਨੂੰ ਪੁੱਛਦੇ ਸੀਗੇ ਅੱਜ ਕੇਜਰੀਵਾਲ ਸਾਹਿਬ, ਕਹਿੰਦੇ ਅੱਜ ਕਿੱਥੇ ਜਾਣਾ ਹੈ? ਮੈਂ ਕਿਹਾ ਜੀ ਸਮਰਾਲਾ ਤੇ ਦਾਖਾ ਜਾਣਾ ਹੈ। ਕਹਿੰਦੇ ਮੇਰੇ ਵੱਲੋਂ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਬੁਲਾਈ, ਮੇਰੇ ਵੱਲੋਂ ਪਿਆਰ ਦੇਈਂ ਵੀਰੋ, ਉਹ ਵੀ ਆਉਣਗੇ, ਇੱਥੋਂ ਦੀ ਉਹਨਾਂ ਨੂੰ ਵੀ ਲੰਘਾਵਾਂਗੇ। ਇਹ ਗਲਤਫਹਿਮੀ ਸੀਗੇ ਕਿ ਕੇਜਰੀਵਾਲ ਨੂੰ ਅੰਦਰ ਕਰਕੇ ਪਾਰਟੀ ਖਤਮ ਕਰ ਦਾਂਗੇ। ਉਹ ਦਰਿਆ ਜਿਹੜੇ ਨੇ ਨਾ, ਉਹ ਆਪਦਾ ਰਾਹ ਆਪ ਬਣਾਉਂਦੇ ਹੁੰਦੇ ਨੇ, ਦਰਿਆਵਾਂ ਨੂੰ ਨੱਕੇ ਨਹੀਂ ਲੱਗਦੇ ਹੁੰਦੇ। ਸੋ ਇਸ ਕਰਕੇ ਦੋਨੇ ਹੱਥ ਉੱਪਰ ਚੱਕ ਕੇ ਦੋ ਨਾਰੇ ਲਾ ਦਿਓ। ਇਨਕਲਾਬ, ਇਨਕਲਾਬ, ਬੋਲੇ ਸੋ ਨਿਹਾਲ।
ਵੱਡੇ ਕਾਫਲੇ ਦੇ ਨਾਲ ਜਿਹੜਾ ਰੋਡ ਸ਼ੋਅ ਹੈ ਹਲਕਾ ਸਮਰਾਲਾ ਦੇ ਵਿੱਚ, ਵਿਧਾਨ ਸਭਾ ਹਲਕਾ ਸਮਰਾਲਾ ਤੇ ਲੋਕ ਸਭਾ ਹਲਕਾ ਫਤਿਹਗੜ੍ਹ ਸਾਹਿਬ ਦੇ ਵਿੱਚ ਗੁਰਪ੍ਰੀਤ ਸਿੰਘ ਜੀਪੀ ਉਹਨਾਂ ਦੇ ਹੱਕ ਦੇ ਲਈ ਕੱਢਿਆ ਗਿਆ ਸੀਗਾ, ਤਾਂ ਲੋਕਾਂ ਦਾ ਜਿਹੜਾ ਪਿਆਰ ਹੈ ਉਹ ਬਹੁਤ ਦੇਖਣ ਨੂੰ ਮਿਲਿਆ ਇਸ ਰੋਡ ਸ਼ੋਅ ਦੇ ਵਿੱਚ। ਤਾਂ ਵਧੇਰੇ ਅਪਡੇਟਸ ਦੇ ਲਈ ਦੇਖਦੇ ਰਹੋ D five channel Punjab.
ਚੋਣ ਦੰਗਲ 'ਚ ਕਿਹੜੀ ਧਿਰ ਰਹੇਗੀ ਭਾਰੀ?
ਲੋਕ ਸਭਾ 'ਚ ਜਾਣ ਦੀ ਕਿਹਦੀ ਆਊਗੀ ਵਾਰੀ?
ਭਖੇ ਮਾਹੌਲ 'ਚ ਲੀਡਰਾਂ ਦੇ ਬਿਆਨ ਨੇ ਕਿਹਨੂੰ ਚੋਭ ਮਾਰੀ?
ਵੋਟਰਾਂ ਨੇ ਮਤਦਾਨ ਦੀ ਖਿੱਚੀ ਤਿਆਰੀ।
VOTING ਤੋਂ ਲੈ ਕੇ ਨਤੀਜਿਆਂ ਤੱਕ
D five channel Punjabi ਤੁਹਾਨੂੰ ਦੇਵੇਗਾ ਸਾਰੀ ਜਾਣਕਾਰੀ।
ਆਓ ਇੱਕ ਜੂਨ ਨੂੰ ਆਪਣੇ ਵੋਟ ਦੇ ਹੱਕ ਦਾ ਇਸਤੇਮਾਲ ਕਰਕੇ ਜ਼ਿੰਮੇਵਾਰ ਨਾਗਰਿਕ ਹੋਣ ਦਾ ਪ੍ਰਮਾਣ ਦਈਏ।
ਨਿਡਰ ਹਾਂ, ਨਿਰਪੱਖ ਰਹਾਂਗੇ।
ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੋਣਗੇ ਹੁਕਮਰਾਨਾਂ ਨੂੰ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਦੱਸਾਂਗੇ ਕੌਣ ਕਰ ਰਿਹਾ ਹੈ ਤੁਹਾਡੇ ਤੇ ਜ਼ਬਰ।
ਵਿਦੇਸ਼ਾਂ 'ਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ। ਕੈਨੇਡਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ।
ਹੋਣਗੇ ਹਰ ਪਹਿਲੂ ਤੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼।
ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਸਿਹਤ, ਖੇਤੀ ਦੀ ਬਾਤ ਪਾਵਾਂਗੇ।
ਹਰ ਪਿੰਡ, ਹਰ ਸ਼ਹਿਰ ਜਾਵਾਂਗੇ।
ਮਨੋਰੰਜਨ ਨਾਲ ਜੁੜੇ ਕਲਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ, ਸੰਘਰਸ਼ਾਂ ਵਾਲੀ ਜ਼ਿੰਦਗੀ ਤੇ ਮਾਰਾਂਗੇ ਝਾਤ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ?
ਕੀ ਕਰਦੀ ਹੈ ਸਾਡੀ ਸਰਕਾਰ?
ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।
धर्म, धरोहर, सेहत और संस्कृति की होगी बात।
अब D five channel Hindi भी होगा साथ।
D five channel Punjabi, ਆਪਣੀ ਧਰਤੀ, ਆਪਣੇ ਲੋਕ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੁਲਰਾਜ ਰੰਧਾਵਾ ਤੇ ਤੁਸੀਂ ਵੇਖ ਰਹੇ ਹੋ D five channel Punjabi, ਜਿਹੜਾ ਲਾਂਚ ਹੋ ਚੁੱਕਾ ਹੈ ਹੁਣ ਕੈਨੇਡਾ ਵਿੱਚ।